ਹਾਲੇਲੂਇਆ! ਮਸੀਹ ਏਕਤਾ! ਮਸੀਹ ਏਕਤਾ! ਧਰਮ ਭੈਣਾਂ ਤੇ ਹੋਏ ਪਰਚੇ ਰੱਦ ਕਰੋ! ਧਰਮ ਭੈਣਾਂ ਤੇ ਹੋਏ ਪਰਚੇ ਰੱਦ ਕਰੋ! ਹਾਲੇਲੂਇਆ!
ਹਾਂਜੀ। ਮੈਂ ਫਾਦਰ ਜੌਨ ਤੇਜਾ, ਕੋਟਕਪੁਰਾ ਪੈਰਿਸ਼ ਤੋਂ। ਅੱਜ ਅਸੀਂ ਡੀਸੀ ਦਫ਼ਤਰ ਦੇ ਵਿੱਚ ਆਏ ਹਾਂ ਆਪਣਾ ਮੰਗ ਪੱਤਰ ਲੈ ਕੇ ਕਿ ਸਾਡੀਆਂ ਦੋ ਧਰਮ ਭੈਣਾਂ ਨੂੰ ਛੱਤੀਸਗੜ੍ਹ ਦੇ ਦੁਰਗ ਦੇ ਵਿੱਚ ਬਿਨਾਂ ਕਿਸੇ ਕਾਰਨ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਗਿਆ ਹੈ। ਸਾਡੀ ਸੰਸਥਾ ਅ, ਲੋਕ ਭਲਾਈ ਦੇ ਕੰਮਾਂ ਵਿੱਚ ਲੱਗੀ ਹੋਈ ਹੈ। ਹਰ ਜਗ੍ਹਾ ਸਕੂਲਾਂ ਦੇ ਵਿੱਚ ਚੰਗੀ ਸਿੱਖਿਆ ਦੇ ਰਹੇ ਹਾਂ, ਹਸਪਤਾਲ ਚਲਾ ਰਹੇ ਹਾਂ, ਲੇਕਿਨ ਫਿਰ ਵੀ ਸਾਡੇ ਈਸਾਈ ਧਰਮ ਦੇ ਉੱਤੇ ਹਮੇਸ਼ਾ ਅਤਿਆਚਾਰ ਹੁ- ਹੁੰਦੇ ਆਏ ਨੇ ਤੇ ਹੁਣ ਵੀ ਸਾਡੀਆਂ ਇਹਨਾਂ ਭੈਣਾਂ ਨੂੰ ਜ਼ਬਰਦਸਤੀ ਬਿਨਾਂ ਕਿਸੇ ਗੱਲ ਦੇ ਗ੍ਰਿਫਤਾਰ ਕੀਤਾ ਹੋਇਆ ਹੈ। ਅਸੀਂ ਇੱਥੇ ਮੰਗ ਲੈ ਕੇ ਆਏ ਹਾਂ ਡੀਸੀ ਦੇ ਅ, ਰਾਹੀਂ ਸਾਡੇ ਪ੍ਰਧਾਨ ਮੰਤਰੀ ਨੂੰ ਕਿ ਸਾਡੀਆਂ ਇਹਨਾਂ ਭੈਣਾਂ ਨੂੰ ਇਨਸਾਫ ਦਿਵਾਇਆ ਜਾਵੇ, ਉਹਨਾਂ ਨੂੰ ਰਿਹਾ ਕੀਤਾ ਜਾਵੇ।
ये जो हमला हुआ है, ये हमारे महिला शक, महिला इज्जत पे और हमारे संवैधानिक अधिकारों पे हुआ है। हम ये मांग करते हैं कि उनके खिलाफ सख्त से सख्त कार्रवाई की जाए। और जो इस केस में विक्टिम था, जो वो औरत, कल उसने मीडिया के सामने ऑन रिकॉर्ड एक बयान भी दिया है कि हम अपनी इच्छा के अनुसार अपनी स- नौकरी के लिए सिस्टर के साथ, नन्स के साथ जा रहे थे, हम पे किसी तरह का कोई प्रेशर नहीं था। ऊपर से बजरंग दल वालों ने आके हम पे मतलब हम पे थप्पड़ मारे, हम पे प्रेशर बिल्ड किया ताकि हम झूठा उन पे बयान दे सके। तो हम मांग करते हैं कि उनके खिलाफ, जो देश का माहौल ख़राब करना चाहते हैं, ऐसी ताकतों पे सख्त सख्त कार्रवाई की जाए और जो समाज में हर एक नागरिक और हमारा भाईचारा आज़ादी से अपना जीवन व्यतीत कर सके। और और मेरा एक श्री नरेंद्र मोदी जी से भी एक सवाल है, जो पा- भारत के संविधान में आर्टिकल पच्चीस के मुताबिक धर्म की स्वतंत्रता की आज़ादी की जो गारंटी दी है, वो आज कहाँ है? हमारी आज़ादी आज कहाँ है? ये हम स- माननीय प्रधानमंत्री जी से एक सवाल पूछना चाहते हैं। धन्यवाद।
ਦੇਖ ਰਹੇ ਸਭਨਾਂ ਨੂੰ ਜੈ ਮਸੀਹ ਦੀ। ਇੱਕ ਵਾਰੀ ਫਿਰ ਤੋਂ ਅੱਜ ਬੜੇ ਦੁੱਖ ਦੇ ਨਾਲ ਮੀਡੀਆ ਦੇ ਸਾਹਮਣੇ ਸਾਨੂੰ ਸਮੁੱਚੇ ਮਸੀਹ ਭਾਈਚਾਰੇ ਨੂੰ ਫਰੀਦਕੋਟ ਤੋਂ ਸਾਹਮਣੇ ਆ ਆਉਣਾ ਪੈ ਰਿਹਾ ਹੈ। ਇਹਦੇ ਪਿੱਛੇ ਜਿਹੜੀ ਖਾਸ ਤੌਰ ਤੇ ਵਜ੍ਹਾ ਕੀ ਸਾਨੂੰ ਦੇਖਣ ਨੂੰ ਮਿਲੀ, ਬੀਤੇ ਸਮੇਂ ਦੇ ਵਿੱਚ ਛੱਤੀਸਗੜ੍ਹ ਦੇ ਵਿੱਚ ਸਾਡੀਆਂ ਦੋ ਭੈਣਾਂ ਦੇ ਉੱਪਰ ਨਜਾਇਜ਼ ਪਰਚਾ ਦਾਇਰ ਕੀਤਾ ਗਿਆ, ਉਹਨਾਂ ਤੇ ਜਬਰੀ ਧਰਮ ਪਰਿਵਰਤਨ ਦਾ ਇਹ, ਪਰਚਾ ਦਰਜ ਕੀਤਾ ਗਿਆ। ਅਤੇ ਮੈਂ ਪੁੱਛਣਾ ਚਾਹੁੰਦਾ ਸਾਡੇ ਪੰਜਾਬ ਸਰਕਾਰ ਨੂੰ ਅਤੇ ਸਾਡੀ ਸੈਂਟਰ ਸਰਕਾਰ ਨੂੰ ਕਿ ਜਬਰ ਧਰਮ ਪਰਿਵਰਤਨ ਇਕੱਲੇ ਮਸ- ਈਸਾਈ ਧਰਮ ਦੇ ਵਿੱਚ ਹੀ ਹੁੰਦਾ ਹੈ, ਦੂਸਰੇ ਧਰਮਾਂ ਦੇ ਵਿੱਚ ਨਹੀਂ ਹੁੰਦਾ? ਪਹਿਲੀ ਗੱਲ ਤੇ ਜੇਕਰ ਸਾਡੇ ਧਰਮ ਦੇ ਨਾਲ ਕੋਈ ਜੁੜਦਾ ਹੈ, ਸਾਡੀ ਮਸੀਹਤ ਦੇ ਨਾਲ ਕੋਈ ਜੁੜਦਾ ਹੈ, ਸਭ ਤੋਂ ਪਹਿਲ ਦੇ ਆਧਾਰ ਤੇ ਸਾਡੇ ਭਲਾਈ ਦੇ ਕੰਮਾਂ ਨੂੰ ਵੇਖ ਕੇ ਤੇ ਸਾਡੇ ਅੰਦਰ ਜੋ ਪਰਮੇਸ਼ਰ ਦਾ ਪਿਆਰ ਹੈ। ਅਤੇ ਜਿਹੜੇ ਉੱਥੋਂ ਦੇ ਸ਼ਰਾਰਤੀ ਅਨਸਰ ਹੈ, ਜਿਹੜੇ ਸਾਡੇ ਉੱਪਰ ਧਰਮ ਪਰਿਵਰਤਨ ਦੇ ਆਰੋਪ ਲਾਉਂਦੇ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਜੇਕਰ ਤੁਹਾਡੇ 'ਚ ਜੁਰਤ ਹੈਗੀ ਹੈ ਤਾਂ ਤੁਸੀਂ ਦੂਜੇ ਲੋਕਾਂ ਨੂੰ ਆਪਣੇ ਧਰਮ ਦੇ ਵਿੱਚ ਲੈ ਜਾਓ।
ਰੌਲਾ ਤਾਂ ਉੱਥੇ ਇੱਕ ਨਫ਼ਰਤਾਂ ਫੈਲਾਉਣ ਦਾ, ਇੱਕ ਜਿਹੜਾ ਮਾਹੌਲ ਨੂੰ ਖਰਾਬ ਕਰਨ ਦਾ ਉੱਥੇ ਇੱਕ ਮੁੱਦਾ ਛਿੜਿਆ ਪਿਆ। ਛੱਤੀਸਗੜ੍ਹ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਚੀਜ਼ ਸਾਨੂੰ ਦੇਖਣ ਨੂੰ ਕੀ ਮਿਲੀ, ਉੱਥੋਂ ਦਾ ਪ੍ਰਸ਼ਾਸਨ ਵੀ ਇੱਕ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਇੰਨਾ ਦਬਾਅ ਦੇ ਹੇਠ ਆਇਆ ਪਿਆ ਹੈ ਕਿ ਉਹਨਾਂ ਨੇ ਨਜਾਇਜ਼ ਸਾਡੀਆਂ ਦੋਨਾਂ ਭੈਣਾਂ ਦੇ ਉੱਪਰ ਨਜਾਇਜ਼ ਪਰਚਾ ਦਰਜ ਕੀਤਾ ਗਿਆ। ਅਤੇ ਅੱਜ ਮੈਂ ਕਹਿਣਾ ਚਾਹੁੰਦਾ ਕਿ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਜਿਹੜੀਆਂ ਸਾਡੀਆਂ ਦੋ ਭੈਣਾਂ ਦੇ ਉੱਪਰ ਨਜਾਇਜ਼ ਪਰਚਾ ਦਰਜ ਕੀਤਾ ਗਿਆ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਇਹ ਤਾਂ ਹਜੇ ਛੋਟਾ ਜਿਹਾ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਟ੍ਰੇਲਰ ਹੀ ਤੁਹਾਡੇ ਮੀਡੀਆ ਦੇ ਰਾਹੀਂ ਦਿਖਾਇਆ ਜਾ ਰਿਹਾ ਹੈ। ਜੇਕਰ ਸਾਡੀਆਂ ਉਹਨਾਂ ਭੈਣਾਂ ਨੂੰ ਜੇਕਰ ਉਹਨਾਂ ਨੂੰ ਰਿਹਾ ਨਾ ਕੀਤਾ ਗਿਆ, ਉਹਨਾਂ ਤੋਂ ਪਰਚਾ ਦਰਜ ਨਾ ਕੀਤਾ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਭਾਰਤ ਦਾ ਈਸਾਈ ਭਾਈਚਾਰਾ ਬਹੁਤ ਵੱਡੇ ਸੰਘਰਸ਼ ਨੂੰ ਵਿੱਢੇਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੇ ਇਕਮੁੱਠ ਹੋ ਕੇ ਅਸੀਂ ਉਹਨਾਂ ਭੈਣਾਂ ਨੂੰ ਰਿਹਾ ਕਰਾਵਾਂਗੇ, ਕਿਉਂਕਿ ਇਹ ਜਿਹੜੀ ਇਹ ਜਿਹੜੀ ਲੜਾਈ ਹੈ ਕੋਈ ਨਿੱਜੀ ਲੜਾਈ ਨਹੀਂ ਹੈ ਕਿਸੇ ਦੀ, ਇਹ ਲੜਾਈ ਸਾਡੀ ਕੌਮ ਦੀ ਹੈ। ਤੇ ਸਾਡੇ ਮਸੀਹ ਦੇ ਜਿੰਨੇ ਵੀ ਯੋਧੇ ਪੰਜਾਬ ਭਰ ਦੇ ਵਿੱਚ, ਪੂਰੇ ਭਾਰਤ ਦੇਸ਼ ਦੇ ਵਿੱਚ ਕੰਮ ਕਰਦੇ ਨੇ, ਉਹ ਸਾਡੀ ਮਸੀਹ ਕੌਮ ਦੇ ਲਈ ਆਪਣੇ ਜਜ਼ਬੇ ਦੇ ਨਾਲ ਉਹਨਾਂ ਭੈਣਾਂ ਨੂੰ ਛਡਾਉਣਗੇ। ਅਤੇ ਮੈਂ ਬੇਨਤੀ ਕਰਦਾ ਸਾਡੇ ਮਾਨ ਸਾਹਿਬ ਦੇ ਅੱਗੇ ਅਤੇ ਸੈਂਟਰ ਗਵਰਨਮੈਂਟ ਦੇ ਅੱਗੇ ਕਿ ਸਾਡੇ ਭਾਰਤ ਦੇ ਵਿੱਚ ਜੋ ਸੰਵਿਧਾਨ ਹੈ, ਜਿਸ ਤਰ੍ਹਾਂ ਸਾਡੇ ਵਕੀਲ ਸਾਹਿਬ ਨੇ ਦੱਸਿਆ, ਸਾਨੂੰ ਸੰਵਿਧਾਨ ਦੇ ਅਨੁਸਾਰ ਸਾਨੂੰ ਆਜ਼ਾਦੀ ਹੈ ਕਿ ਅਸੀਂ ਆਪਣੇ ਕਿਸੇ ਵੀ ਧਰਮ ਨੂੰ ਅਸੀਂ ਅਪਣਾ ਸਕਦੇ ਹਾਂ ਅਤੇ ਆਜ਼ਾਦੀ ਦੇ ਨਾਲ ਕਿਸੇ ਨੂੰ ਵੀ ਮੰਨ ਸਕਦੇ ਹਾਂ। ਇਹ ਤੇ ਉਹੀ ਸਵਾਲ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਅੱਜ ਉਹ ਸੰਵਿਧਾਨ ਕਿੱਥੇ ਹੈ? ਕਿਉਂਕਿ ਦੇਖਿਆ ਜਾ ਰਿਹਾ ਕਿ ਖੁੱਲ੍ਹਮ ਖੁੱਲਾ ਸਾਡੇ ਸੰਵਿਧਾਨ ਦੀ ਜਿਹੜੀ ਉਲੰਘਣਾ ਕੀਤੀ ਜਾ ਰਹੀ ਹੈ ਅਤੇ ਖੁੱਲ੍ਹਮ ਖੁੱਲਾ ਉਹਦਾ ਤਮਾਸ਼ਾ ਡਾਇਆ ਜਾ ਰਿਹਾ ਹੈ। ਅਤੇ ਮੈਂ ਬੇਨਤੀ ਕਰਦਾ ਕਿ ਉਹਨਾਂ ਭੈਣਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਬਹੁਤ ਵੱਡੇ ਸੰਘਰਸ਼ ਨੂੰ ਵਿੱਢਾਂਗੇ।
ਹਾਲੇਲੂਇਆ।